ਹਾਂਜੀ, ਸਾਰਿਆਂ ਨੂੰ ਮੇਰੇ ਗੰਦੇ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅਮਾ ਕਿ ਸਾਰਿਆਂ ਨੂੰ
Puadhi food and family vlog ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ।
ਅੱਜ ਹਮਾਰੀ ਟੈਲੈਂਟਡ ਬਲਜੀਤ ਕੀ ਨਾ ਉਹ ਆ ਰਹੀ ਕਵਿਤਾ,
ਅੱਜ ਮੇਰੇ ਲਈ ਇੱਕ ਖਾ- ਬਹੁਤ ਖਾਸ ਦਿਨ ਹੈ, ਕਿਉਂਕਿ ਮੈਂ ਛੋਟੇ ਛੋਟੇ ਜੋ ਕਵਿਤਾਵਾਂ ਲਿਖਦੀ ਰਹਿੰਦੀ ਸੀ, ਅੱਜ ਮੇਰੀਆਂ ਉਹਨਾਂ ਚੋਂ ਦੋ ਕਵਿਤਾਵਾਂ ਸਿਲੈਕਟ ਹੋਈਆਂ ਬੁੱਕ ਵਾਸਤੇ। ਤਾਂ ਪੰਜਾਬ ਸਕੂਲ ਸੈਕਟਰੀਏਟ ਦੀ ਇੱਕ ਬੁੱਕ ਛਪ ਰਹੀ ਹੈ, ਉਹਦੇ ਵਿੱਚ ਮੇਰੀਆਂ ਦੋ ਕਵਿਤਾਵਾਂ ਛਪ ਰਹੀਆਂ। ਆਪਾਂ ਉਹਦਾ ਨਾਮ ਹੈ ਕਾਵਿ ਲਕੀਰਾਂ। ਆਪਾਂ ਉਹ ਆਪਾਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਤੁਸੀਂ ਜਿਨ੍ਹਾਂ ਜਿਨ੍ਹਾਂ ਨੂੰ ਇੰਟਰਸਟ ਹੈ ਪੜ੍ਹਨ ਦਾ, ਤਾਂ ਲੇਖ ਬੁੱਕ ਪਰਚੇਸ ਕਰਕੇ ਜ਼ਰੂਰ ਪੜ੍ਹਿਓ। ਤੇ ਨਹੀਂ, ਪ੍ਰਮੋਸ਼ਨ ਨਹੀਂ, ਮਤਲਬ ਜਿਹੜੇ ਵੀ ਚਲੋ ਇੰਪਲੋਇਜ਼
ਇਹ ਕੀ ਪ੍ਰਮੋਸ਼ਨ ਕਰ ਰਹੀ ਹੈ ਆਪਣੀ। ਪਰ ਇਹ ਬਲਜੀਤ ਕਹਿ ਰਹੀ ਵੀ ਨਾ, ਐਕਚੁਅਲੀ ਬਲਜੀਤ ਨੇ ਸ਼ੁਰੂ ਤੋਂ ਹੀ ਗੱਲ ਕਹਿ ਰਹੀ ਵੀ ਨਾ ਬੰਦੇ ਨੂੰ ਨਾ ਪੜ੍ਹਾਈ ਕੀ ਗੱਲ ਗੱਲ ਨਾ ਮਤਲਬ ਐਕਟੀਵਿਟੀਜ਼ ਕੇ ਅੰਦਰ ਵੀ ਮਤਲਬ ਪਾਰਟ ਲੈਣਾ ਚਾਹੀਦਾ ਹੈ, ਭਾਵੇਂ ਉਹ ਸਪੋਰਟਸ ਹੈ ਜਾਂ ਕੁਝ ਵੀ, ਮਤਲਬ ਬੰਦੇ ਕੀ ਨਾ ਹੈਬਿਟਸ ਹੋਣੀ ਚਾਹੀਦੀ, ਐਕਟੀਵਿਟੀਜ਼ ਇੰਟਰਸਟ ਹੈ।
ਜੋ ਵੀ ਇੰਟਰਸਟ ਹੈ ਜਿਸ ਚੀਜ਼, ਮੈਨੂੰ ਬੁੱਕਸ ਪੜ੍ਹਨ ਦਾ ਤੇ ਕੁਝ ਵੀ ਲਿਖਣ ਦਾ ਮੈਨੂੰ ਬਹੁਤ ਸ਼ੌਂਕ ਹੈ, ਬਹੁਤ ਸ਼ੌਂਕ ਹੈ, ਪਰ ਹੁਣ ਬਿਜ਼ੀ।
ਹਾਂ, ਵੈਸੇ ਲਿਖਦੀ ਬਹੁਤ ਅੱਛਾ ਹੈ ਬਲਜੀਤ, ਇਸਕੀ ਖਤਰਨਾਕ ਰਾਈਟਿੰਗ ਹੈ, ਖਤਰਨਾਕ। ਔਰ ਜਿਹੜੇ ਦੋ ਜਿਹੜੇ ਦੋ ਨਹੀਂ ਜਿਹੜੀ ਤੇਰੀ ਦੋ ਕਵਿਤਾ ਨੇ ਲਿਖੀਆਂ, ਉਹ ਵੀ ਨਾ ਮਤਲਬ ਇਹਨੇ ਰੀਸੈਂਟ ਟੌਪਿਕਸ ਕੇ ਉੱਪਰ ਲਿਖੀ ਹੋਈ ਹੈ, ਜਿਹੜੀ ਅੱਜ ਕੱਲ੍ਹ ਕਾ ਚੱਲ ਰਿਹਾ ਹੈ।
ਹਾਂ, ਕਿਉਂਕਿ
अरे ये मेरा नविंदर जोत है। नविंदर जोत कह रहा है कि मैं पुलिस पुलिसमैन बनूंगा, क्योंकि इसके दोनों दादू है, वो दोनों पुलिस में है।
ਹਮ, ਤੇ ਮੈਨੂੰ ਬੁੱਕਸ ਪੜ੍ਹਨ ਦਾ ਬਹੁਤ ਸ਼ੌਂਕ ਹੈ, ਬਟ ਹੁਣ ਇੰਨਾ ਸ਼ਡਿਊਲ ਬਿਜ਼ੀ ਹੈ ਵੀ ਨਾ ਲਿਖਿਆ ਜਾਂਦਾ ਜ਼ਿਆਦਾ, ਨਾ ਪੜ੍ਹਿਆ ਜਾਂਦਾ, ਕਿਉਂਕਿ
क्योंकि इसके बाद दो बुक्स ऐसी है ना, एक बुक ये है, एक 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 छोटी सी बुक हमारी घर है।
ਇਹਨਾਂ ਵਿੱਚ ਸਾਰਾ ਦਿਨ ਬਿਜ਼ੀ ਰਹਿੰਦੇ ਆ। ਚਲੋ ਜੀ, ਚਲੀਏ।
<laughs> ये बहुत शरारती है, ये तो इतना सियाना है ना, बहुत सियाना, बहुत सियाना नविंदर जोत।
ਇਹ ਸ਼ਰਮੀਲਾ ਵੀ ਹੈ। ਹਾਂ, ਸਾਊ ਬਹੁਤ ਹੈ, ਪਰ ਤਾਂ ਅਸੀਂ ਇਸ ਨੂੰ ਲੈ ਕੇ ਆਏ ਵੀ ਉੱਥੇ ਸਾਰੇ ਮਤਲਬ ਰਾਈਟਰ ਹੋਣਗੇ ਤੇ ਇਹ ਚੁੱਪ ਕਰਕੇ ਬੈਠਾ ਰਹਿੰਦਾ, ਇਸ ਲਈ ਇਸ ਨੂੰ ਲੈ ਕੇ। ਉਹ ਸ਼ਰਾਰਤੀ ਆ, ਉਹਨੂੰ ਅਸੀਂ ਲੈ ਕੇ ਆਏ।
और बख्शेंद्र नु बख्शेंद्र नु मैं घर छੱਡ ਗਿਆ क्योंकि वो इतना ज्यादा शरारती है ना, उन्हें उन्हें सारा धूना पाड़ दी थी।
ਸ਼ਰਾਰਤੀ ਆ, ਕਿਸੇ ਦੀ ਗੱਲ ਨਹੀਂ ਸੀ ਸੁਣਨ ਦੇਣੀ ਉਹਨੇ, ਇੱਥੇ ਟਿਕਣਾ ਨਹੀਂ ਸੀਗਾ ਬਿਲਕੁਲ ਵੀ, ਤਾਂ ਕਰਕੇ ਆਪਾਂ ਉਹਨੂੰ ਘਰੇ ਹੀ ਛੱਡਿਆ ਮੰਮੀ ਕੋਲ ਤੇ ਉਹ ਸੋ ਗਿਆ ਸੀਗਾ।
तो चलो चले फिर अंदर। आज हम कहाँ पे आए हैं?
प्रोग्राम है।
किसका प्रोग्राम है आज?
मम्मा।
मम्मा का किस चीज का प्रोग्राम है? तो
क्या मम्मा क्या मम्मा की कविता का प्रोग्राम है।
मम्मा को कविता का प्रोग्राम है।
अच्छा, और तू भी कविता गाएगा?
अभी मैं छोटा बच्चा हो गया,
हाँ।
मैं अपनी छोटा
बड़ा
अच्छा, तू बड़ा होके क्या बनेगा नविंदर जोत?
Policeman.
Policeman नहीं, वो वो तुम जो, जो mummy बोल रहे थे।
police officer, I P S officer,
I am an officer.
I P S officer.
<laughs>
ਇਹਦਾ ਇਹਦਾ ਉਹ ਹੈ ਇੰਟਰਸਟ ਹੈ ਪੁਲਿਸ ਦੇ ਵਿੱਚ, ਮੈਂ ਪੁਲਿਸਮੈਨ ਬਣੂੰਗਾ, ਚੋਰੋਂ ਕੋ ਪਕੜੂੰਗਾ ਬੋਲੇਗਾ।
हाँ
ਹਾਂਜੀ, ਹੁਣ ਅਸੀਂ ਪੰਜਾਬ ਭਵਨ ਪਹੁੰਚ ਗਏ ਸੀਗੇ ਤੇ ਬਾਕੀ ਸਾਰੇ ਵੀ ਪਹੁੰਚ ਗਏ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਜਾ ਕੇ।
चलो जल्दी चलो।
ਹੀ ਸਾਡੀਆਂ ਸਕੱਤਰੇਤ ਦੀਆਂ ਚਾਰ ਸ਼ਖਸੀਅਤਾਂ ਨੂੰ ਸਨਮਾਨਿਤ ਵੀ ਕੀਤਾ ਜਾਣਾ ਹੈ। ਇਸ ਤੋਂ ਇਲਾਵਾ ਜਿਹੜੇ ਸਾਡੇ ਸ਼ਾਇਰ ਪੁਸਤਕ ਵਿੱਚ ਸ਼ਾਮਲ ਨੇ, ਉਹਨਾਂ ਸਾਰਿਆਂ ਦਾ ਵੀ ਸਨਮਾਨ ਕੀਤਾ ਜਾਣਾ ਪ੍ਰਧਾਨਗੀ ਮੰਡਲ ਵੱਲੋਂ। ਸੋ ਇਹ ਪ੍ਰੋਗਰਾਮ ਥੋੜਾ ਲੰਬਾ ਚੱਲੇਗਾ ਤੇ ਮੈਂ ਮਾਫੀ ਪਹਿਲਾਂ ਹੀ ਮੰਗ ਲਵਾਂ ਵੀ ਕਿਉਂਕਿ ਰਸ਼ ਜ਼ਿਆਦਾ ਪੈਣਾ, ਤੇ ਜੇ ਅਗਰ ਕਿਸੇ ਨੂੰ ਟਾਈਮ ਨਾ ਦੇ ਸਕਾਂ ਤਾਂ ਮੈਂ ਉਹਨਾਂ ਤੋਂ ਪਹਿਲਾਂ ਹੀ ਪਹਿਲ ਦੇ ਆਧਾਰ ਤੇ ਮਾਫੀ ਮੰਗ ਲੈਣਾ ਵੀ ਕਿਉਂਕਿ ਪਹਿਲਾਂ ਜਿਹੜਾ ਪ੍ਰੋਗਰਾਮ ਚਾਕ ਆਊਟ ਕੀਤਾ ਹੋਇਆ। ਹੁਣ ਮੈਂ ਜਿਹੜੀ ਸ਼ਖਸੀਅਤ ਦਾ ਨਾਂ ਲੈਣ ਜਾ ਰਿਹਾ, ਉਹ ਸ਼ਖਸੀਅਤ ਵੀ ਕੋਈ ਵਿਸ਼ੇਸ਼ ਚਰਚਾ ਦੀ ਮੁਹਤਾਜ ਨਹੀਂ ਹੈ।
ਦੇ ਸ਼ਿਵਾ ਬਰ ਮੋਹਿ ਸ਼ੁਭ ਕਰਮਨ ਤੇ ਕਬੂ ਨ ਟਰੂ, ਨਾ ਡਰੂ ਅਰਸੂ ਜਬ ਜਾਈ ਲਰੂ, ਨਿਸ਼ਚੈ ਕਰੇ ਆਪਣੀ ਜੀਤ ਕਰੂੰ। ਪਰਮ ਸਤਿਕਾਰਯੋਗ ਸਮਾਗਮ ਦੇ ਮੁੱਖ ਮਹਿਮਾਨ ਸਰਦਾਰ ਮਨਜੀਤ ਸਿੰਘ ਜੀ ਨਾਰੰਗ ਸਾਹਿਬ, ਆਈਏਐਸ ਰਿਟਾਇਰਡ, ਵਿਸ਼ੇਸ਼ ਮਹਿਮਾਨ ਸਾਡੇ ਗੁਰੂ ਜੀ, ਪੁਆਧ ਇਲਾਕੇ ਦਾ ਮਾਣ ਸ਼੍ਰੋਮਣੀ ਬਾਲ ਸਾਹਿਤਕਾਰ ਸਰਦਾਰ ਮਨਮੋਹਨ ਸਿੰਘ ਜੀ ਦਾਊ ਸਾਹਿਬ, ਜ਼ਿਲ੍ਹਾ ਭਾਸ਼ਾ ਅਫਸਰ ਮੋਹਾਲੀ ਡਾਕਟਰ ਦਵਿੰਦਰ ਵੋਹਾ ਜੀ, ਉੱਘੇ ਸ਼ਾਇਰ ਪ੍ਰੋਫੈਸਰ ਕੁਲਵੰਤ ਔਜਲਾ ਜੀ ਤੇ ਅੱਜ ਦੀਆਂ ਸਨਮਾਨਿਤ ਸ਼ਖਸੀਅਤਾਂ ਸਾਡੇ ਸਾਹਿਤਕਾਰ, ਸਾਡੇ ਸੈਕਟਰੀਏਟ ਵਿੱਚੋਂ ਰਿਟਾਇਰਡ ਸੁਪਰਡੈਂਟ ਗ੍ਰੇਡ ਵਨ ਸਾਹਿਤਕਾਰ ਕਰਨੈਲ ਸਹੋਤਾ ਜੀ, ਡਿਪਟੀ ਸੈਕਟਰੀ ਰਿਟਾਇਰਡ ਰਾਜਕੁਮਾਰ ਸਾਹੋਵਾਲੀਆ ਜੀ, ਉੱਘੇ ਕਹਾਣੀਕਾਰ ਗੁਰਮੀਤ ਸਿੰਘ ਸਿੰਗਲ ਜੀ, ਉੱਘੇ ਸ਼ਾਇਰ ਸੁਰਜੀਤ ਸੁਮਨ ਜੀ ਤੇ ਸਮਾਗਮ ਦੇ ਵਿੱਚ ਸ਼ਾਮਲ ਸਾਰੇ ਸਾਹਿਤਕਾਰ ਭੈਣਾਂ ਭਰਾਵਾਂ ਨੂੰ ਮੈਂ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ ਕਰਦਾ ਹਾਂ, ਜੀ ਆਇਆਂ ਨੂੰ ਕਹਿੰਦਾ ਹਾਂ। ਸਾਡੇ ਵਿੱਚ ਬਹੁਤ ਮਾਇਨਾਜ਼ ਹਸਤੀਆਂ ਪਹੁੰਚੀਆਂ ਹੋਈਆਂ ਨੇ। ਸਾਹਿਤਕਾਰੀ ਦੇ ਖੇਤਰ ਵਿੱਚੋਂ ਸਾਡੇ ਅਜਮੇਰ ਸਾਗਰ ਸਾਹਿਬ ਸਾਬਕਾ ਪ੍ਰਧਾਨ, ਜਰਨੈਲ ਹੁਸ਼ਿਆਰਪੁਰੀ ਜੀ ਸਾਬਕਾ ਪ੍ਰਧਾਨ। ਸ਼ੁਕਰ ਹੈ ਰੱਬ ਦਾ ਸਾਂਭਿਆ ਗਿਆ ਅੱਜ ਇਹ ਵਿੱਚ ਕਿਤਾਬ, ਸ਼ੁਕਰ ਹੈ ਰੱਬ ਦਾ ਸਾਂਭਿਆ ਗਿਆ ਅੱਜ ਇਹ ਵਿੱਚ ਕਿਤਾਬ, ਨਹੀਂ ਤਾਂ ਮੈਨੂੰ ਭੁੱਲ ਜਾਣਾ ਸੀ ਕੁਝ ਸਮੇਂ ਤੋਂ ਬਾਅਦ, ਨਹੀਂ ਤਾਂ ਮੈਨੂੰ ਭੁੱਲ ਜਾਣਾ ਸੀ ਕੁਝ ਸਮੇਂ ਤੋਂ ਬਾਅਦ। ਇਹ ਗੀਤ ਜਿਹੜੇ ਕਿਤਾਬਾਂ ਦੇ ਵਿੱਚ ਛਪਦੇ ਨੇ, ਇੱਕ ਡਾਕੂਮੈਂਟਰੀ ਹੁੰਦੀ ਹੈ, ਇਤਿਹਾਸਕ ਬਣ ਜਾਂਦੇ ਨੇ। ਉੱਨੀ ਸੌ ਛਿਆਨਵੇਂ ਵਿੱਚ ਸਾਹਿਤ ਸਭਾ ਵੱਲੋਂ ਸਾਗਰ ਸਾਹਿਬ ਨੇ ਜਦੋਂ ਕਿਤਾਬ ਲਿਖੀ ਸੀ, ਮੇਰਾ ਇੱਕ ਗੀਤ ਛਪਿਆ ਸੀ ਉਹਦੇ ਵਿੱਚ, ਮਾਣ ਹੈ ਮੈਨੂੰ ਜੰਮਿਆ ਹਾਂ ਮੈਂ ਵਿੱਚ ਪੰਜਾਬ ਦੇ। ਮੈਨੂੰ ਅੱਜ ਤੱਕ ਯਾਦ ਹੈ, ਹੁਣ ਵੀ ਮੈਂ ਕਿਤਾਬ ਪੜ੍ਹਦਾ, ਉਹ ਇੱਕ ਐਨਰਜੀ ਮਿਲਦੀ ਹੈ ਪੜ੍ਹ ਕੇ, ਅੱਗੇ ਵਧਣ ਦਾ ਹੌਸਲਾ ਮਿਲਦਾ ਹੈ। ਸੋ ਇਸੇ ਤਰ੍ਹਾਂ ਇਸੇ ਸੰਦਰਭ ਦੇ ਵਿੱਚ ਮੈਂ ਇਹ ਜੋ ਪੁਸਤਕ ਤਿਆਰ ਕੀਤੀ ਹੈ, ਇਹਦੇ ਵਿੱਚ ਪੁਰਾਣੇ ਸਾਹਿਤਕਾਰ ਤਾਂ ਹੈ ਨੇ, ਵਿੱਚ ਨਵੇਂ ਬਹੁਤ ਆਏ ਨੇ। ਨਵੀਂ ਪਨੀਰੀ ਜੋ ਸਾਡੇ ਸੈਕਟਰੀਏਟ ਦੇ ਵਿੱਚ ਨਾ, ਉਹ ਕਾਫੀ ਸ਼ਾਮਲ ਹੋਏ ਨੇ। ਮੈਨੂੰ ਬੜਾ ਹੌਸਲਾ ਮਿਲਿਆ। ਮੈਨੂੰ ਪ੍ਰਧਾਨਗੀ ਸੰਭਾਲਤੀ ਸਾਹੋਵਾਲੀਆ ਸਾਹਿਬ ਨੇ, ਸਹੋਤਾ ਸਾਹਿਬ, ਸਿੰਗਲ ਸਾਹਿਬ, ਸੁਮਨ ਸਾਹਿਬ, ਇਹ ਤਾਂ ਰਿਟਾਇਰ ਹੋ ਗਏ। ਮੈਂ ਸਾਹ ਮੈਂ ਸੋਚਿਆ ਮੈਂ ਇਕੱਲਾ ਰਹਿ ਗਿਆ ਵੀ ਇਹ ਤਾਂ ਇਕੱਲਾ ਮੈਂ ਕਿਸ ਤਰ੍ਹਾਂ ਚੱਲੂੰ, ਪਰ ਹੁਣ ਮੈਨੂੰ ਹੌਸਲਾ ਮਿਲ ਗਿਆ, ਟੀਮ ਬਣ ਗਈ ਮੇਰੀ ਬਹੁਤ ਵਧੀਆ ਤੇ ਵਧੀਆ ਕੰਮ ਕਰਾਂਗੇ। ਪਿਛਲੇ ਸਾਲ ਅਸੀਂ ਵਿਸਾਖੀ ਨੂੰ ਕਵੀ ਦਰਬਾਰ ਕਰਾਇਆ, ਸਫਲ ਰਿਹਾ, ਤੇ ਹੁਣ ਅਸੀਂ ਲੋਹੜੀ ਮੇਲਾ ਕਰਾ ਕੇ ਹਟੇ, ਉਹ ਵੀ ਸਫਲ ਰਿਹਾ। ਤੇ ਇਹ ਕਿਤਾਬ ਹੈ ਇੱਕ ਸੌ ਪੰਜਾਹ ਸਫ਼ਿਆਂ ਦੀ ਕਿਤਾਬ, ਲੋਕ ਗੀਤ ਪ੍ਰਕਾਸ਼ਨ ਨੇ ਛਾਪੀ ਹੈ। ਬਵੰਜਾ ਇਹਦੇ ਵਿੱਚ ਰਾਈਟਰ ਨੇ, ਬਵੰਜਾ ਸੀਟਰ ਬੱਸ ਕਹਿੰਦਾ ਹੁੰਦਾ ਮੈਂ, ਕੁਦਰਤੀ ਹੋ ਗਿਆ, ਗਿਣੇ ਨਹੀਂ ਅਸੀਂ, ਬਾਅਦ ਚ ਪਤਾ ਲੱਗਿਆ। ਵੰਨ ਸੁਵੰਨੀਆਂ ਕਵਿਤਾਵਾਂ, ਗੀਤ, ਗਜ਼ਲਾਂ ਦੇ ਵਿੱਚ ਤੁਹਾਨੂੰ ਪੜ੍ਹਨ ਨੂੰ ਮਿਲਣਗੀਆਂ ਸਾਰਿਆਂ ਦੀਆਂ। ਬਹੁਤ ਸਾਰੇ ਨਵੇਂ ਰਾਈਟਰ ਜੁੜੇ ਨੇ। ਕਹਾਣੀਕਾਰ ਸਾਡੇ ਗੁਰਮੀਤ ਸਿੰਘ ਜੀ ਬਹੁਤ ਵਧੀਆ ਕਹਾਣੀਆਂ ਲਿਖਦੇ ਨੇ, ਦੇਸ਼ ਵਿਦੇਸ਼ ਵਿੱਚ ਛਪਦੀਆਂ ਇਹਨਾਂ ਦੀਆਂ, ਪੀ ਐਚ ਡੀ ਕਰ ਰਹੇ ਨੇ ਸਟੂਡੈਂਟ ਇਹਨਾਂ ਦੀ ਕਹਾਣੀਆਂ ਤੇ। ਪਰ
ਤੇ ਹੋਇਆ ਬੱਚਾ ਬੱਚਾ ਇਸ ਦਾ ਰੋਇਆ, ਵਾਜਾਂ ਵਾਲੇ ਪ੍ਰੀਤਮ ਨੇ ਉਦੋਂ ਲਈ ਲੋਕਾਂ ਦੀ ਸਾਰ। ਸਤਿਗੁਰ ਵਾਜਾਂ ਵਾਲੇ ਨੂੰ ਮੇਰੀ ਨਮਸਕਾਰ ਲੱਖ ਵਾਰ। ਦੇਸ਼ ਕੌਮ ਲਈ ਵਾਰਿਆ ਜਿਸਨੇ ਸਾਰਾ ਹੀ ਪਰਿਵਾਰ, ਗੁਰੂ ਕਲਗੀਧਰ ਦਸ਼ਮੇਸ਼ ਨੂੰ ਮੇਰੀ ਨਮਸਕਾਰ ਲੱਖ ਵਾਰ। ਗੁਰੂ ਕਲਗੀਧਰ ਦਸ਼ਮੇਸ਼ ਨੂੰ ਮੇਰੀ ਨਮਸਕਾਰ ਲੱਖ ਵਾਰ। ਆਪ ਵੀ ਵੱਡਾ ਸੀ ਉਹ, ਉਹਦੀ ਵੱਡੀ ਸੀ ਕੁਰਬਾਨੀ, ਵੇਖ ਕੇ ਉਹਦਾ ਜਿਗਰਾ ਸੱਚਮੁੱਚ ਹੁੰਦੀ ਬੜੀ ਹੈਰਾਨੀ। ਜੀ I S retired, ਤੇ ਉਹਨਾਂ ਦੇ ਨਾਲ ਸਮੁੱਚਾ ਪ੍ਰਧਾਨਗੀ ਮੰਡਲ।
ਉਹਨੂੰ ਇਹ ਚਿੰਤਾ ਦਾ ਵਿਸ਼ਾ ਬਣਿਆ ਹੋਇਆ। ਇਹਦੇ ਤੇ ਅਸੀਂ ਇੱਕ ਫਿਲਮ ਵੀ ਬਣਾਈ ਸੀ। ਡਾਕਟਰ ਦਵਿੰਦਰ ਸਿੰਘ ਬੋਹਾ ਜੀ, ਇਹਨਾਂ ਨੇ ਸਾਡਾ ਬਹੁਤ ਸਹਿਯੋਗ ਕੀਤਾ ਹੈਗਾ। ਉਹ ਫਿਲਮ ਦੇ ਵਿੱਚ ਵੀ ਅਸੀਂ ਇਹੀ ਚੀਜ਼ ਦੱਸੀ ਹੈ ਕਿ ਸਾਡੇ ਜਿਹੜੇ ਬੱਚੇ ਬਾਹਰ ਚਲ ਜਾਂਦੇ ਆ, ਉਹ ਆਪਣਾ ਪੰਜਾਬੀ ਨੂੰ ਤਾਂ ਭੁੱਲ ਹੀ ਗਏ ਨੇ। ਹਿੰਦੀ, ਅੰਗਰੇਜ਼ੀ, ਹੋਰ ਨਾ ਸ਼ਬਦ ਵਿਗਾੜਤੇ। ਦਾਦਾ ਨੂੰ ਦਾਦੂ ਬਣਾਤਾ, ਨਾਨਾ ਨੂੰ ਨਾਨੂ ਬਣਾਤਾ, ਹੈਂ, ਡੈ- ਡੈਡੀ ਸੀ ਪਹਿਲਾਂ, ਪਹਿਲਾਂ ਬਾਪੂ ਸੀ, ਬਾਪੂ ਪਾਪੇ ਨੂੰ ਡੈਡੀ ਬਣਾਤਾ, ਡੈਡੀ ਤੋਂ ਡੈਡ ਆ ਗਿਆ, ਡੈਡ ਤੋਂ ਡੈਡਾ ਆ ਗਿਆ, ਹੁਣ ਪਤਾ ਨਹੀਂ ਕੀ ਡੱਡੂ ਆ ਜਾਣਾ। ਮਤਲਬ ਸਾਡੀ ਸਭ ਪਤਾ ਨਹੀਂ ਕਿੱਧਰ ਨੂੰ ਜਾ ਰਿਹਾ ਸਾਡਾ ਸੱਭਿਆਚਾਰ, ਇਹ ਸੰਭਾਲਣ ਦੀ ਲੋੜ ਹੈ।
ਤੇ ਇਸੇ ਸਵਾਲ 'ਤੇ ਅਸੀਂ ਜਿਹੜੀ ਫਿਲਮ ਤਿਆਰ ਕੀਤੀ ਸੀ, ਉਹ ਇਹੀ ਸੁਨੇਹਾ ਦਿੰਦੀ ਆ। ਉਹਦੇ ਵਿੱਚ ਉਹ 'ਚ ਸਾਡੇ ਸੈਕਟਰੀਏਟ ਦੇ ਕਲਾਕਾਰਾਂ ਨੇ ਵੀ ਕੰਮ ਕੀਤਾ, ਕੁਛ ਗੀਤ ਲਿਖਿਆ। ਸੰਦੀਪ ਮੇਰੇ ਖਿਆਲ ਸ਼ਾਇਦ ਇੱਥੇ ਆਏ ਹੋਏ ਨੇ, ਉਹਨਾਂ ਨੇ ਉਹ ਗੀਤ ਗਾਏ ਆ। ਮੈਂ ਦੋ ਪੰਜਾਬ ਦੀ ਹੋਈ ਲੀਰੋ ਲੀਰ, ਮੇਰੇ ਆਪਣਿਆਂ ਨੇ ਖਿੱਚਤੀ ਦਿਲਾਂ ਵਿੱਚ ਲਕੀਰ। ਸੰਤਾਲੀ ਵਿੱਚ ਮੈਂ ਉਜੜੀ ਸੀ, ਟੁੱਟਿਆ ਸੀ ਉਦੋਂ ਸੀਰ, ਛਿਆਹਠ ਵਿੱਚ ਕਰ ਦਿੱਤੇ ਜੁਦਾ ਸਾਥੋਂ ਸਾਡੇ ਦੋ ਵੀਰ। ਜਦੋਂ ਹਿਮਾਚਲ ਤੇ ਹਰਿਆਣਾ ਬਣੇ ਸੀ। ਡਫਲੀ ਲੈ ਮੈਨੂੰ ਗਾਉਂਦੇ ਸੀ ਸਾਧੂ ਸੰਤ ਫਕੀਰ, ਦਿਨੋਂ ਦਿਨੀ ਹੁਣ ਹੁੰਦੀ ਜਾਂਦੀ ਧੁੰਦਲੀ ਮੇਰੀ ਤਸਵੀਰ, ਮੈਂ ਬੋਲੀ ਪੰਜਾਬ ਦੀ ਹੋਈ ਲੀਰੋ ਲੀਰ। ਸੋ ਦੋਸਤੋ, ਗੱਲ ਇਹ ਆ ਵੀ ਬੋਲੀ ਨੂੰ ਸੰਭਾਲਣ ਦੀ ਲੋੜ ਆ। ਸਾਡੇ ਬੱਚੇ ਜਿਹੜੇ ਅੱਗੇ ਆ, ਹੁਣ ਸਾਡਾ ਵੀ ਕਸੂਰ ਹੈ ਇਹਦੇ ਵਿੱਚ। ਅਸੀਂ ਫਿਲਮ 'ਚ ਵੀ ਇਹ ਦੱਸਿਆ ਹੈਗਾ, ਇਹ ਪੇਰੈਂਟਸ ਦਾ ਵੀ ਕਸੂਰ ਆ। ਇਹ ਕੋਈ ਜ਼ਰੂਰੀ ਨਹੀਂ ਵੀ ਬੱਚੇ ਭਟਕੇ ਹੋਏ। ਅਸੀਂ ਸਾਡਾ ਕਸੂਰ ਇਸ ਤਰ੍ਹਾਂ ਹੈ, ਬੱਚਾ ਜੰਮਦਾ ਹੁੰਦਾ, ਬੇਟਾ ਆਪਣਾ ਆਈਜ਼ ਦੱਸਣਾ, ਤੇ ਤੁਸੀਂ ਅੱਖਾਂ ਦੱਸੋ ਵੀ ਅੱਖਾਂ ਹਾਂ, ਆਪਣਾ ਨੋਜ਼ ਦੱਸੋ।
ਸੁਫਨਮਈ ਤੇ ਸੁਰੀਲੇ ਨਗਮੇ ਸੁਣਾਉਂਦੀ ਪ੍ਰਤੀਤ ਹੁੰਦੀ ਹੈ। ਵਰਿਆਮ ਸਿੰਘ ਬਟਾਲਵੀ ਗਿਆਨ ਤੇ ਇਸ਼ਕ ਦੇ ਰਾਹ ਟੋਲਦਾ ਹੈ। ਨਵਪ੍ਰੀਤ ਸਿੰਘ ਬਾਜ ਵਾਲੀ ਅੱਖ ਦੇ ਨਿਸ਼ਾਨੇ ਦੀ ਜੋਸ਼ੀਲੀ ਹੇਕ ਲਾਉਂਦਾ ਹੈ। ਸੁਰਜੀਤ ਸੁਮਨ ਦਿਲੋਂ ਬੋਲਣ ਹੱਸਣ ਦੀਆਂ ਗੁੱਝੀਆਂ ਬੁਝਾਰਤਾਂ ਪਾਉਣ ਤੋਂ ਇਲਾਵਾ ਮਾਂ ਦੇ ਮੁੱਕ ਜਾਣ ਦੀ ਸੋਗਮਈ ਵੇਦਨਾ ਤੇ ਵਿਥਿਆ ਰੂਪਮਾਨ ਕਰਦਾ ਹੈ। ਜਸਬੀਰ ਸਿੰਘ ਮਾਂ ਬੋਲੀ ਪੰਜਾਬੀ ਪ੍ਰਤੀ ਸਤਿਕਾਰ ਤੇ ਪਿਆਰ ਦਾ ਸਿੱਖਿਆਮਈ ਪ੍ਰਗਟਾਵਾ ਕਰਦਾ ਹੈ। ਬਲਜੀਤ ਕੌਰ ਮਾਂ ਅਤੇ ਧਰਤੀ ਮਾਂ ਦੇ ਫਿਕਰਾਂ ਜ਼ਿਕਰਾਂ ਦੇ ਮਾਧਿਅਮ ਨਾਲ ਵਾਤਾਵਰਣ ਪ੍ਰਤੀ ਸੁਚੇਤ ਹੋਣ ਦਾ ਸੁਨੇਹਾ ਦਿੰਦੀ ਹੈ। ਹਰਬੰਸ ਸਿੰਘ ਪ੍ਰੀਤ ਭਾਰਤੀ ਸੰਵਿਧਾਨ ਦੇ ਰਚਨਹਾਰੇ ਡਾਕਟਰ ਅੰਬੇਦਕਰ ਜੀ ਦਾ ਮੁੱਲ ਤੇ ਮਹਾਤਮ ਗੂੜ੍ਹਾ ਕਰਦਾ ਹੈ। ਆਪਣੀ ਆਪਣੀ ਸਮਰੱਥਾ ਅਨੁਸਾਰ ਅੱਗੇ ਤੋਰਨਾ ਚਾਹੀਦਾ ਹੈ। ਸਕੱਤਰਿਤ ਸਾਹਿਤ ਸਭਾ ਦੀ ਧੜਕਣ ਵਿੱਚੋਂ ਸਿੰਮ ਦੀ ਕਾਵਿਕ ਲਕੀਰਾਂ ਦੀ ਸ਼ਾਇਰੀ ਨੂੰ ਖੁਸ਼ ਆਮਦੀਦ ਕਹਿੰਦਾ ਹੋਇਆ ਪੱਥਰਾਂ ਦੇ ਸ਼ਹਿਰ ਬਾਰੇ ਲਿਖੀ ਆਪਣੀ ਕਵਿਤਾ ਦੀਆਂ ਕੁਝ ਸਤਰਾਂ ਸੁਣਾ ਕੇ ਪੁਸਤਕ ਕਾਵਿ ਲਕੀਰਾਂ ਦੇ ਪਰਿਚੈ ਤੇ ਪੜਚੋਲ ਨੂੰ ਸੰਪੰਨ ਕਰਨਾ ਚਾਹੁੰਦਾ ਹਾਂ। ਆਪ ਸਭ ਦਾ ਬਹੁਤ ਬਹੁਤ ਸ਼ੁਕਰੀਆ। ਦੋ ਸੂਬਿਆਂ ਦੀ ਰਾਜਧਾਨੀ ਤੇ ਸੈਕਟਰਾਂ ਦਾ ਸ਼ਹਿਰ ਹਾਂ। ਦੋ ਸੂਬਿਆਂ ਦੀ ਰਾਜਧਾਨੀ ਤੇ ਸੈਕਟਰਾਂ ਦਾ ਸ਼ਹਿਰ ਹਾਂ। ਮੈਂ ਨਾਮੁਕੰਮਲ ਰਹਿ ਗਈ ਸਤਲੁਜ ਜਮਨਾ ਲਿੰਕ ਨਹਿਰ ਹਾਂ।
ਆਪਣੀ ਰਾਜਧਾਨੀ ਕੋਈ ਨਹੀਂ ਹੈ। ਹਮੇਂ ਤਾਂ ਇਹ ਮੰਨਣਾ ਵੀ ਚਾਰ ਰਾਜਾਂ ਮੈਂ ਹਮੇਂ ਖਿੜੇ ਹੋਏ ਹਾਂ, ਇਸ ਵਾਸਤੇ ਚੰਡੀਗੜ੍ਹ ਨੂੰ ਪੁਆਧ ਕੀ ਰਾਜਧਾਨੀ ਕਹੇ ਜਾਵਾ। ਲੋ ਮੈਂ ਬਹੁਤਾ ਮੇਰੇ ਵਿੱਚ ਨਹੀਂ ਜਾਂਦਾ। ਅੱਜ ਤੋਂ ਚਾਲੀ ਪੰਤਾਲੀ ਸਾਲ ਪਹਿਲਾਂ ਦੀ ਗੱਲ ਕਰਨ ਲੱਗਿਆ, ਮੇਰਾ ਪਿੰਡ ਦਾ ਹੁਣ ਹੋਰ ਹੀ ਕੁਝ ਹੋਇਆ ਹੋ ਗਿਆ।
ਆਪਾਂ ਜਾਂਦੇ ਹਾਂ, ਤੁਸੀਂ ਸਾਰੇ ਜਾਂਦੇ ਹੋਣੇ ਆਪਣੇ ਆਪਣੇ ਪਿੰਡਾਂ 'ਚ ਬਹੁਤ ਕੁਝ ਬਦਲ ਗਿਆ। ਉਹ ਸੀਨ ਮੈਂ ਆਪਣੇ ਗੀਤ ਰਾਹੀਂ ਤੁਹਾਡੇ ਸਾਹਮਣੇ ਲਿਆਉਂਗਾ। ਸਭ ਤੋਂ ਪਹਿਲਾਂ ਮੈਂ, ਕਿਉਂਕਿ ਅੱਜ ਕੱਲ੍ਹ ਮੈਂ Puadhi 'ਤੇ ਲਿਖ ਰਿਹਾ, ਮੈਂ Puadhi ਲਿਖ ਰਿਹਾ, ਪੁਆਧ ਕੇ ਖਲਵਾੜੇ ਅਤੇ ਪੁਆਧ ਕੇ ਘਰਾਟਾ ਘਾਟਾ। ਹੁਣ ਪੁਆਧ ਕੇ ਘਰਾਟਾ ਘਾਟਾ ਚੌਥੀ ਵਾਰੀ ਛਪਣ ਲੱਗੀ ਹੈ ਅਤੇ ਪੁਆਧ ਕੇ ਖਲਵਾੜੇ ਵੀ ਮੇਰੇ ਕੋਲ ਹੈ ਨਹੀਂ ਕਿਤਾਬ, ਮੈਂ ਤਾਂ ਹੀ ਖੋਲ੍ਹੀ ਲੈ ਕੇ ਆਇਆ। ਛੇਤੀ ਰਿਲੀਜ਼ ਕਰੂੰਗੇ ਆਪਾਂ। ਆਪ ਸਾਰਿਆਂ ਦਾ ਮੈਂ ਸਹਿਯੋਗ ਦੀ ਮੰਗ ਕਰਦਾ। ਪਹਿਲਾ ਸ਼ੇਰ ਬੋਲੂੰਗਾ ਮੈਂ ਪੁਆਧ 'ਤੇ, ਫਿਰ ਮੈਂ ਗੀਤ ਬੋਲੂੰਗਾ ਆਪਣੇ ਅਤੀਤ 'ਤੇ। ਮਾਰੀ ਧਰਤੀ ਬੜੀਓ ਸੋਹਣੀਏ, ਮਾਰੀ ਧਰਤੀ ਬੜੀਓ ਸੋਹਣੀਏ, ਮਾਰਾ ਹੱਸਦਾ ਸਦਾ ਪੰਜਾਬ ਰਹੈ। ਕੁਦਰਤ ਕੀ ਖਿੜੀ ਕਿਆਰੀ ਮਾਂ, ਜਿਤਨਾ ਖਿੜਿਆ ਫੁੱਲ ਗੁਲਾਬ ਰਹੇ। ਮਾਝਾ ਮਾਲਵਾ ਵੀ ਬੜੇ ਸੋਹਣੇ, ਚੜ੍ਹਦੀ ਕਲਾ ਮਗਲੇ ਦੁਆਬ ਰਹੈ। ਮਟੌਰੀਆ ਮਿੱਠੜੇ ਬੋਲ Puadhi ਕੇ, ਆਪਾਂ ਸਾਰਿਆਂ ਨੇ ਦੇਖਿਆ ਹੋਣਾ ਜਦੋਂ ਮੰਡੀਆਂ ਲੱਗ ਰਹੀਆਂ, ਕਿਸਾਨ ਮੰਡੀਆਂ ਮਾ ਨੇੜੇ ਤੇੜੇ ਦੇ ਲੋਕ ਇੱਥੇ ਆਉਂਦੇ ਆ, Puadhi ਬੋਲੀ ਕਿੰਨੀ ਮਿੱਠੀ ਲੱਗਦੀ ਹੈ। ਮਟੌਰੀਆ ਮਿੱਠੜੇ ਬੋਲ Puadhi ਕੇ, ਮਟੌਰੀਆ ਮਿੱਠੜੇ ਬੋਲ Puadhi ਕੇ, ਮਟੌਰੀਆ ਮਿੱਠੜੇ ਬੋਲ Puadhi ਕੇ, ਮਾਰਾ ਵਸਦਾ ਸਦਾ ਪੁਆਧ ਰਹੇ। ਮਾਰਾ ਵਸਦਾ ਸਦਾ ਪੁਆਧ ਰਹੇ। ਮਾਰਾ ਵਸਦਾ ਸਦਾ ਆਬਾਦ ਰਹੇ।
ਹਾਂਜੀ, ਆਪਾਂ ਨੂੰ ਬੁੱਕ ਮਿਲ ਗਈ ਸੀਗੀ ਨਵਿੰਦਰ ਜਦੋਂ ਹੁਣ ਮੈਨੂੰ ਬੁੱਕ ਪੜ੍ਹਾਉਣ ਲੱਗਿਆ।
A A C P K.
ਤੁਸੀਂ ਵੀ ਸਾਰੇ ਜਣੇ ਇਹ ਬੁ- ਇਹ ਵਾਲੀ ਬੁੱਕ ਖਰੀਦ ਕੇ ਜ਼ਰੂਰ ਪੜ੍ਹਿਓ, ਕਾਵਿਕ ਲਕੀਰਾਂ। ਇਹਦੇ ਵਿੱਚ ਅਹ, ਕਵਿਤਾਵਾਂ ਵੀ ਨੇ, ਅਹ, ਗਜ਼ਲਾਂ ਵੀ ਨੇ, ਸ਼ਾ- ਅਹ, ਸ਼ਾਇਰੋ ਸ਼ਾਇਰੀ ਵੀ ਹੈਗੀ ਹੈ ਤੇ ਸਾਰੀਆਂ ਚੀਜ਼ਾਂ ਦਾ ਇਹ ਇੱਕ ਅਹ, ਸੰਗ੍ਰਹਿ ਹੈ ਤੇ ਸਾਰੇ ਲੈ ਕੇ ਜ਼ਰੂਰ ਪੜ੍ਹਿਓ।
ਮਿਸ਼ਰਣ ਹੈ।
ਤੇ ਮੈਨੂੰ ਵੀ ਅਹ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਮੇਰੀਆਂ ਵੀ ਦੋ ਕਵਿਤਾਵਾਂ ਇਸ ਵਿੱਚ ਛਪੀਆਂ। ਮੈਨੂੰ ਬਹੁਤ ਖੁਸ਼ੀ ਹੈ ਕਿ ਮੇਰੀਆਂ ਪਹਿਲੀਆਂ ਦੋ ਕਵਿਤਾਵਾਂ ਛਪੀਆਂ ਤੇ ਆਉਣ ਵਾਲੇ ਟਾਈਮ ਵਿੱਚ ਹੋਰ ਵੀ ਕਵਿਤਾਵਾਂ ਲਿਖੀਆਂ ਪਈਆਂ ਨੇ, ਆਉਣ ਵਾਲੇ ਟਾਈਮ ਵਿੱਚ ਹੋਰ ਵੀ ਛਪਣਗੀਆਂ, ਪਰ ਇਹ ਮੇਰੀਆਂ ਪਹਿਲੀਆਂ ਕਵਿਤਾਵਾਂ ਤੀਆਂ, ਤਾਂ ਕਰਕੇ ਬਹੁਤ ਖੁਸ਼ੀ ਹੋ ਰਹੀ ਹੈ ਪਹਿਲੀ ਵਾਰੀ ਕਵਿਤਾਵਾਂ ਛਪੀਆਂ। ਤਾਂ ਨਾਲ ਗਿਆ ਤਾਂ ਸ਼ਰਾਰਤੀ ਬੱਚੇ ਨੂੰ ਘਰੇ ਛੱਡਦਾ ਕਿਉਂਕਿ ਇਹ ਬਹੁਤ ਜ਼ਿਆਦਾ ਸ਼ਰਾਰਤੀ ਹੈ, ਹੁਣ ਇਹ ਬਹੁਤ ਜ਼ਿਆਦਾ ਸ਼ਰਾਰਤਾਂ ਕਰਨ ਲੱਗਿਆ ਹੈ, ਇੱਕ ਮਿੰਟ ਵਾਸਤੇ ਵੀ ਟਿਕਦਾ ਨਹੀਂ। ਚਲੋ ਠੀਕ ਹੈ, ਫਿਰ ਇਸ ਬਲੌਗ ਆਪਾਂ ਉਰੀ ਕਰਾਂਗੇ ਐਂਡ ਮਿਲਾਂਗੇ ਕਿਸੇ ਅਗਲੇ ਵਲੌਗ ਵਿੱਚ।
सर्दी मम्मा की सर्दी इसको बाहर निकालते हैं।
ਜਦ ਤੱਕ ਸਾਰਿਆਂ ਨੂੰ ਬਾਏ ਬਾਏ। ਚਲੋ ਬਾਏ ਬਾਏ ਕਰੋ ਨਵਿੰਦਰ ਜੀ ਸਾਰਿਆਂ ਨੂੰ, ਬਾਏ ਬਾਏ।
पापा Bye bye.
ਇਹ ਤਾਂ ਬੁੱਕ ਪੜ੍ਹਨ ਵਿੱਚ ਬਿਜ਼ੀ ਹੈ।
Bye.